ਇੱਕ ਵਾਰ ਦੀ ਗੱਲ ਹੈ, ਇੱਕ ਲੂੰਬੜੀ ਜੰਗਲ ਵਿੱਚ ਘੁੰਮ ਰਹੀ ਸੀ। ਉਸ ਨੂੰ ਬਹੁਤ ਪਿਆਸ ਤੇ ਭੁੱਖ ਲੱਗੀ ਹੋਈ ਸੀ। ਥੋੜ੍ਹੀ ਦੂਰ ਜਾਣ ਤੋਂ ਬਾਅਦ ਉਸ ਨੂੰ ਇੱਕ ਅੰਗੂਰ ਦਾ ਬੂਟਾ ਦਿਖਾਈ ਦਿੱਤਾ, ਜਿਸ 'ਤੇ ਸੁੰਦਰ ਤੇ ਰਸੀਲੇ ਅੰਗੂਰ ਲੱਗੇ ਹੋਏ ਸਨ। ਲੂੰਬੜੀ ਦੇ ਮੂੰਹ ਵਿੱਚ ਪਾਣੀ ਆ ਗਿਆ। ਉਸ ਨੇ ਅੰਗੂਰ ਖਾਣ ਦਾ ਫੈਸਲਾ ਕੀਤਾ, ਪਰ ਅੰਗੂਰ ਬਹੁਤ ਉੱਚੇ ਲੱਗੇ ਹੋਏ ਸਨ। ਲੂੰਬੜੀ ਨੇ ਛਾਲ ਮਾਰੀ, ਪਰ ਅੰਗੂਰ ਤੱਕ ਨਾ ਪਹੁੰਚ ਸਕੀ। ਉਸ ਨੇ ਦੁਬਾਰਾ ਕੋਸ਼ਿਸ਼ ਕੀਤੀ, ਫਿਰ ਵੀ ਨਾਕਾਮ ਰਹੀ। ਕਈ ਵਾਰ ਕੋਸ਼ਿਸ਼ ਕਰਨ ਤੋਂ ਬਾਅਦ ਵੀ ਉਹ ਅੰਗੂਰ ਨਾ ਖਾ ਸਕੀ। ਆਖਰਕਾਰ ਥੱਕ ਹਾਰ ਕੇ ਲੂੰਬੜੀ ਨੇ ਕਿਹਾ, "ਇਹ ਅੰਗੂਰ ਖੱਟੇ ਹੋਣਗੇ, ਮੈਂ ਇਹਨਾਂ ਨੂੰ ਖਾਣ ਦੀ ਕੋਸ਼ਿਸ਼ ਕਿਉਂ ਕਰਾਂ?" ਇਹ ਕਹਿ ਕੇ ਉੱਥੋਂ ਚਲੀ ਗਈ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਕਈ ਵਾਰ ਲੋਕ ਉਹ ਚੀਜ਼ ਪ੍ਰਾਪਤ ਨਾ ਕਰ ਸਕਣ ਤਾਂ ਉਸ ਨੂੰ ਬੁਰਾ ਕਹਿ ਕੇ ਆਪਣੀ
ਨਲਾਇਕੀ ਛੁਪਾਉਂਦੇ ਹਨ।
ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ, LIKE ਜ਼ਰੂਰ ਕਰਿਓ। ਹੋਰ ਇਹੋ ਜਿਹੀਆਂ ਕਹਾਣੀਆਂ ਸੁਣਨ ਲਈ ਮੇਰੇ ਨਾਲ ਜੁੜੇ ਰਹੋ। ਜਦ ਤੱਕ ਦਿਓ ਇਜਾਜ਼ਤ, ਸਬਰ ਕਰੋ, ਸ਼ੁਕਰ ਕਰੋ, ਮਾਪਿਆਂ ਦੀ ਸੇਵਾ ਕਰੋ।